ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ 13,000 ਅਤਿ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ 3083 ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ, ਪਰ ਸਾਨੂੰ ਥੋੜ੍ਹਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਜਲੰਧਰ ਦਿਹਾਤੀ ਦੇ ਇਲਾਕੇ ਗੁਰਾਇਆ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਸਨ, ਜਿਸ ਨਾਲ ਲੋਕ ਵੀ ਪਰੇਸ਼ਾਨ ਨਜ਼ਰ ਆ ਰਹੇ ਸਨ। ਲੇਕਿਨ ਉੱਥੇ ਹੀ ਗੁਰਾਇਆ ਪੁਲਿਸ ਨੇ ਜਲਦ ਕਾਰਵਾਈ ਕਰਦਿਆਂ ਹੋਇਆ, ਤੇਜ਼ ਕਾਰਵਾਈ ਕਰਦਿਆਂ ਹੋਇਆ ਇਹਨਾਂ ਚੋਰੀ ਤੇ ਲੁੱਟ ਖੋਹ ਦੀਆਂ ਘਟਨਾਵਾਂ ਦੇ ਪਿੱਛੇ ਦਾ ਵਿਅਕਤੀ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਕੇਵਲ ਇੱਕ ਵਿਅਕਤੀ ਦੇ ਰਿਹਾ ਸੀ ਅਤੇ ਜਲੰਧਰ ਦਿਹਾਤੀ ਦੇ ਪੁਲਿਸ ਥਾਣਾ ਗੁਰਾਇਆ ਦੀ ਟੀਮ ਵੱਲੋਂ ਜੋ ਹੈ ਸੂਝ-ਬੂਝ ਦੇ ਨਾਲ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਗੁਰਾਇਆ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲੁੱਟਾਂ ਖੋਹਾਂ ਤੇ ਚੋਰੀ ਦੀ ਵਾਰਦਾਤਾਂ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤੇ ਗਏ ਸੋਨੇ ਚਾਂਦੀ ਦੇ ਗਹਿਣੇ, ਨਕਦੀ ਤੇ 5 ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਨੇ। ਅਤੇ ਇਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦਿਆਂ ਹੋਇਆ ਉਪ ਪੁਲਿਸ ਕਪਤਾਨ ਸਰਵਣ ਸਿੰਘ ਬੱਲ ਨੇ ਇਸ ਬਾਬਤ ਦੱਸਿਆ ਕਿ ਉਹਨਾਂ ਨੇ ਕਿਸ ਤਰ੍ਹਾਂ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ, ਜੋ ਕਿ ਬੀਤੇ ਕਈ ਦਿਨਾਂ ਤੋਂ ਬਲਕਿ ਹਫ਼ਤਿਆਂ ਤੋਂ ਹੀ ਇਲਾਕੇ ਦੇ ਵਿੱਚ ਚੋਰੀ ਦੀਆਂ ਤੇ ਲੁੱਟ-ਖੋਹ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਸੀ, ਜਿਸ ਪਾਸੋਂ ਵੱਡੀ ਗਿਣਤੀ ਦੇ ਵਿੱਚ ਕਈ ਬਰਾਮਦਗੀਆਂ ਵੀ ਹੋਈਆਂ ਨੇ। ਤਾਂ ਪ੍ਰੈਸ ਕਾਨਫਰੰਸ ਕਰਕੇ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਦੀ ਰਹਿਨੁਮਾਈ ਹੇਠ ਜੋ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਦੁਕਾਨਾਂ ਦੇ ਸ਼ਟਰ ਟੁੱਟਣੇ ਜਾਂ ਕੋਠੀਆਂ ਜਿਹੜੀਆਂ ਪਿੰਡਾਂ 'ਚ ਬੰਦ ਪਈਆਂ ਕੋਠੀਆਂ ਜਾਂ ਘਰਾਂ 'ਚ ਸੁੱਤੇ ਪਿਆਂ ਜਾ ਕੇ ਜਿਹੜਾ ਉਹ ਘਰ ਤੋਂ ਜਿਹੜਾ ਸਮਾਨ ਲੁੱਟ ਕੇ ਚੋਰੀ ਕਰਕੇ ਲੈ ਜਾਂਦਾ ਸੀਗਾ, ਇਹ ਬੰਦਾ ਅਸੀਂ ਜਿਹੜਾ ਕੱਲ੍ਹ ਗ੍ਰਿਫਤਾਰ ਕੀਤਾ ਇਹਨੂੰ। ਇਹ ਬੰਦਾ 22 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ, 4 ਸਾਲ ਦੀ ਸਜ਼ਾ ਇਹ ਕੱਟ ਕੇ ਆਇਆ। ਇਹਦਾ ਨਾਮ ਹੈਗਾ ਜੀ ਜਸਵਿੰਦਰ ਲਾਲ।
ਇਹ ਵਾਸੀ ਧੁਲੇਤੇ ਦਾ ਰਹਿਣ ਵਾਲਾ ਜੀ। ਇਹ 4 ਸਾਲ ਬਾਅਦ ਜੇਲ੍ਹ ਚੋਂ ਆਇਆ ਔਰ ਜਿੱਦਣ ਦਾ ਜੇਲ੍ਹ ਚੋਂ ਆਇਆ, ਉਦੋਂ ਤੋਂ ਇਹਨੇ ਆ ਕੇ 8 ਵਾਰਦਾਤਾਂ ਨੂੰ ਅੰਜਾਮ ਦਿੱਤਾ। ਕਿਸੇ ਦਿਨ ਵੀ ਘਰੇ ਨਹੀਂ ਟਿਕਿਆ, ਡੇਲੀ ਜਿਹੜਾ ਇਹ ਵਾਰਦਾਤ ਕਰਦਾ ਸੀਗਾ। ਤਿੰਨ ਕੋਠੀਆਂ ਇਹਨੇ ਤੋੜੀਆਂ ਨੇ ਰੁੜਕਾ ਖੁਰਦ ਦੇ ਵਿੱਚ। ਉੱਥੋਂ ਇਹਨੇ ਕਾਫੀ ਜਿਹੜਾ ਸੋਨਾ ਵਗੈਰਾ ਜਿਹੜਾ ਉੱਥੋਂ ਇਹਨੇ ਚੋਰੀ ਕੀਤਾ ਆ। ਇੱਕ ਸੁਮਿਤ ਚੌਹਾਨ ਵਾਸੀ ਰੁੜਕਾ ਕਲਾਂ, ਉਹਦੇ ਘਰ 'ਚ ਪਹਿਲੋਂ ਇਹਨੇ ਆਉਂਦਿਆਂ ਹੀ ਫਸਟ ਚੋਰੀ ਉੱਥੋਂ ਕੀਤੀ ਆ। ਉੱਥੋਂ ਇਹਨੇ ਇੱਕ ਮੁੰਦੀ ਤੇ ਇੱਕ ਜੋੜਾ ਸੋਨੇ ਦੀਆਂ ਵਾਲੀਆਂ ਜਿਹੜੀਆਂ ਉੱਥੋਂ ਚੋਰੀ ਕੀਤੀਆਂ। ਨੈਕਸਟ ਡੇ ਇਹਨੇ ਉਸੇ ਹੀ ਪਿੰਡ ਦੇ ਵਿੱਚੋਂ ਫਿਰ ਇੱਕ ਕੋਠੀ ਦੇ ਵਿੱਚੋਂ ਚੋਰੀ ਕੀਤੀ, ਜਿਹੜੇ ਉਹ ਬੰਦੇ ਘਰ 'ਚ ਸੁੱਤੇ ਪਏ ਸੀ, ਕੂਲਰ ਦੀ ਆਵਾਜ਼ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਿਆ। ਉੱਥੋਂ ਇਹਨੇ ਇੱਕ ਸੋਨੇ ਦੀ ਚੈਨ ਕਰੀਬ 1.5 ਤੋਲੇ ਦੀ ਹੈਗੀ ਆ ਤੇ ਉੱਥੋਂ ਤਿੰਨ ਜੋੜੇ ਜਿਹੜੇ ਹੈਗੇ ਨੇ ਵਾਲੀਆਂ ਦੇ ਤੇ ਇੱਕ ਜੋੜਾ ਜਿਹੜਾ ਝਾਂਜਰਾਂ ਦਾ ਜਿਹੜਾ ਉੱਥੋਂ ਇਹਨੇ ਚੋਰੀ ਕੀਤਾ ਹੈ ਜੀ। ਇੱਕ ਬੰਦਾ ਇਹਦੇ ਨਾਲ ਹੋਰ ਵੀ ਹੈਗਾ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ। ਉਹ ਖੁਸ਼ਕੀ ਖੁਸ਼ਕੀ ਨਾਂ ਦਾ ਬੰਦਾ ਆ, ਉਹ ਲੋਕਲ ਗੁਰਾਇਆਂ ਦਾ ਰਹਿਣ ਵਾਲਾ, ਉੱਤੇ ਵੀ ਰੇਡ ਕੀਤੇ ਆ, ਉਹ ਹਾਲੇ ਘਰੋਂ ਭੱਜਿਆ ਹੋਇਆ। ਇਹਦੇ ਖਿਲਾਫ ਪਹਿਲੋਂ ਚਾਰ ਮੁਕੱਦਮੇ ਦਰਜ ਸੀਗੇ। ਇੱਕ ਮੁਕੱਦਮਾ ਐਨਡੀਪੀਐਸ ਐਕਟ ਦਾ, ਇੱਕ ਐਕਸਾਈਜ਼ ਦਾ ਤੇ ਦੋ ਜਿਹੜੇ ਹੈਗੇ ਚੋਰੀਆਂ ਕਰਦੇ ਸੀਗੇ, ਰਾਤ ਦੇ ਸਮੇਂ ਇਹ ਚੋਰੀਆਂ ਕਰਦਾ ਸੀਗਾ।
ਕੋਈ ਗੈਂਗ ਬਣਾਇਆ ਹੋਇਆ ਸੀ ਕਿ ਇਕੱਲਾ ਹੀ ਸੀਗਾ ਇਹ ਸਾਰਾ ਕੁਛ?
ਨਹੀਂ, ਇਹਨੇ ਆਣ ਕੇ ਹਾਲੇ ਪਹਿਲੀਆਂ ਚੋਰੀਆਂ ਨੇ ਇਕੱਲੇ ਨੇ ਕੀਤੀਆਂ ਨੇ, ਦੂਜੀਆਂ ਚੋਰੀਆਂ ਦੇ ਵਿੱਚ ਇਹਨੂੰ ਖੁਸ਼ਕੀ ਨੂੰ ਵੀ ਨਾਲ ਇਹਨੇ ਮਿਲਾ ਲਿਆ ਸੀਗਾ। ਇਸ ਦੌਰਾਨ ਇਹਦੇ ਕੋਲ ਕੁਝ ਨਗਦੀ ਬਰਾਮਦ ਹੋਈ, 7000 ਦੇ ਕਰੀਬ ਜਿਹੜੀ ਆ ਨਗਦੀ ਬਰਾਮਦ ਹੋਈ ਆ ਤੇ ਇਹ ਨਸ਼ੀਲੀਆਂ ਗੋਲੀਆਂ ਵੀ 135 ਇਹਦੇ ਕੋਲ ਜਿਹੜੀਆਂ ਉਹ ਬਰਾਮਦ ਹੋਈਆਂ ਨੇ, ਜਿਹਦੇ ਤਹਿਤ ਅਸੀਂ ਮੁਕੱਦਮਾ ਨੰਬਰ 144 ਜਿਹੜਾ ਐਨਡੀਪੀਐਸ ਐਕਟ ਔਰ ਚੋਰੀ ਦੀਆਂ ਧਾਰਾਵਾਂ ਲਾ ਕੇ ਇਹਨੂੰ ਦਰਜ ਕਰ ਦਿੱਤਾ ਗਿਆ ਜੀ।
ਗਹਿਣੇ ਵੀ ਬਰਾਮਦ?
ਹਾਂਜੀ, ਗਹਿਣੇ ਬਰਾਮਦ ਹੋਏ ਨੇ, ਕਾਫੀ ਗਹਿਣੇ ਬਰਾਮਦ ਹੋਏ ਨੇ। ਚੈਨ ਆ ਸੋਨੇ ਦੀ 1.5-2 ਤੋਲੇ ਦੀ ਆ, ਤਿੰਨ ਜੋੜੇ ਵਾਲੀਆਂ ਦੇ ਆ, ਇੱਕ ਵਾਲੀ ਟੁੱਟੀ ਹੋਈ ਆ, ਇੱਕ ਝਾਂਜਰਾਂ ਦਾ ਜੋੜਾ ਜਿਹੜਾ ਉਹ ਬਰਾਮਦ ਹੋਇਆ। ਹੋਰ ਵੀ ਤਫਤੀਸ਼ ਕਰ ਰਹੇ ਆ, ਹੋਰ ਵੀ ਇਹਦੇ ਕਾਫੀ ਹੈਗੇ ਨਿਕਲਦੇ ਆਸਾਰ ਨੇ। ਔਰ ਜਿਹਨੇ ਸ਼ਟਰ ਤੁਹਾਡੇ ਗੁਰਾਇਆਂ 'ਚ ਇਕੱਲਾ ਹੀ ਜਾ ਕੇ ਸੱਬਲ ਨਾਲ ਤੋੜ ਦਿੰਦਾ ਸੀਗਾ, ਭਲਾ ਅਟੈਂਪਟ ਹੁੰਦੀ ਬਚਾਅ ਹੋ ਜਾਂਦਾ ਸੀ, ਉਹ ਪੁਲਿਸ ਦੀ ਰਾਤ ਨੂੰ ਗਸ਼ਤ ਬਹੁਤ ਜ਼ਿਆਦਾ, ਇਸ ਕਰਕੇ ਇੱਕ ਦਿਨ ਇਹਨੇ ਇੱਥੇ ਤਹਿਸੀਲ 'ਚ ਜਾ ਕੇ ਵੀ ਦੋ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਉੱਥੇ ਜਾ ਕੇ, ਤੇ ਉੱਥੇ ਵੀ ਕੁਝ ਬਚਾਅ ਹੋ ਗਿਆ। ਤੇ ਫਿਰ ਵੀ ਇਹਨੇ ਕਾਫੀ ਅੱਠ ਵਾਰਦਾਤਾਂ ਨੂੰ ਅੰਜਾਮ ਦਿੱਤਾ 22 ਤਰੀਕ ਤੋਂ ਲੈ ਕੇ ਕੱਲ੍ਹ ਤੱਕ। ਇਹ ਗਹਿਣੇ ਹਾਲੇ ਤਾਂ ਬਰਾਮਦ ਹੀ ਕਰ ਲਏ ਨੇ, ਫਿਰ ਵੀ ਇਹਦੇ ਕੋਲ ਪਤਾ ਕਰਦੇ, ਤਫਤੀਸ਼ ਕਰਦੇ ਵੀ ਜਿਹੜੇ ਹੋਰ ਇਹਨੇ ਚੋਰੀਆਂ ਕੀਤੀਆਂ ਨੇ, ਜਿੱਥੇ ਗਹਿਣੇ ਵੇਚੇ ਨੇ, ਉਹ ਵੀ ਤਫਤੀਸ਼ ਦੇ ਵਿੱਚ ਲਿਆਂਦੇ ਜਾਣਗੇ।